ਅੱਜ 18 ਅਕਤੂਬਰ ਹੈ, ਸੈਂਟ ਲੂਕਾ ਦਾ ਖਾਸ ਦਿਨ। ਮੈਂ ਬਹੁਤ ਖੁਸ਼ ਹਾਂ ਕਿ ਅੱਜ ਮੈਂ ਤੁਹਾਨੂੰ ਇੱਕ ਅਜਿਹੇ ਸੁਪਰ ਹੀਰੋ ਬਾਰੇ ਦੱਸਣ ਜਾ ਰਹੀ ਹਾਂ, ਜਿਸ ਨੇ ਯਿਸੂ ਦੀ ਸੁੰਦਰ ਕਹਾਣੀ ਨੂੰ ਇੱਕ ਵੱਡੀ ਕਿਤਾਬ ਦੇ ਵਿੱਚ ਲਿਖਿਆ ਅਤੇ ਸਾਡੀ ਸਾਰੀ ਦੁਨੀਆ ਨਾਲ ਸਾਂਝਾ ਕੀਤਾ ਹੈ। ਉਹ ਸੀ ਸੈਂਟ ਲੂਕਾ, ਬਾਈਬਲ ਦੇ ਮਸ਼ਹੂਰ ਲੇਖਕ। ਕਲਪਨਾ ਕਰੋ, ਬਹੁਤ ਸਮਾਂ ਪਹਿਲਾਂ ਇੱਕ ਆਦਮੀ ਸੀ ਜਿਸ ਦਾ ਨਾਮ ਸੀ ਲੂਕਾ। ਉਹ ਇੱਕ ਡਾਕਟਰ ਸੀ। ਹਾਂ, ਜਿਵੇਂ ਸਾਡੇ ਡਾਕਟਰ ਸਾਡੀ ਬਿਮਾਰੀ ਵਿੱਚ ਮਦਦ ਕਰਦੇ ਹਨ, ਪਰ ਲੂਕਾ ਸਿਰਫ ਸਰੀਰ ਦੀ ਦੇਖਭਾਲ ਨਹੀਂ ਸੀ ਕਰਦਾ। ਉਸ ਨੇ ਬਾਈਬਲ ਵਿੱਚ ਦੋ ਸੁੰਦਰ ਕਿਤਾਬਾਂ ਵੀ ਲਿਖੀਆਂ ਹਨ, ਲੂਕਾ ਦੀ ਅੰਜੀਲ ਅਤੇ ਰਸੂਲਾਂ ਦੇ ਕਰਤੱਵ। ਇਹ ਕਿਤਾਬਾਂ ਯਿਸੂ ਦੇ ਜੀਵਨ, ਉਸ ਦੇ ਪਿਆਰ ਅਤੇ ਉਸ ਦੇ ਚਮਤਕਾਰਾਂ ਨਾਲ ਭਰੀਆਂ ਹੋਈਆਂ ਹਨ। ਲੂਕਾ ਨੂੰ ਯਿਸੂ ਦੀਆਂ ਕਹਾਣੀਆਂ ਸੁਣਾਉਣ ਦਾ ਬਹੁਤ ਸ਼ੌਕ ਸੀ। ਉਸ ਨੇ ਲਿਖਿਆ ਕਿ ਕਿਵੇਂ ਯਿਸੂ ਨੇ ਬਿਮਾਰਾਂ ਨੂੰ ਚੰਗਾ ਕੀਤਾ ਅਤੇ ਚੰਗੇ ਲੋਕਾਂ ਨੂੰ ਪਿਆਰ ਕੀਤਾ। ਸਭ ਨੂੰ ਸਿਖਾਇਆ ਕਿ ਪਰਮਾਤਮਾ ਸਾਡੀ ਮਾਂ ਵਾਂਗ ਸਾਨੂੰ ਪਿਆਰ ਕਰਦਾ ਹੈ। ਉਸ ਨੇ ਯਿਸੂ ਦੇ ਜਨਮ ਦੀ ਕਹਾਣੀ ਵੀ ਲਿਖੀ ਕਿ ਕਿਵੇਂ ਮਾਤਾ ਮਰੀਅਮ ਨੇ ਯਿਸੂ ਨੂੰ ਜਨਮ ਦਿੱਤਾ ਅਤੇ ਫਰਿਸ਼ਤਿਆਂ ਨੇ ਗੀਤ ਗਾਏ। ਜਦੋਂ ਅਸੀਂ ਕ੍ਰਿਸਮਸ ਦੀਆਂ ਕਹਾਣੀਆਂ ਸੁਣਦੇ ਹਾਂ, ਉਹ ਜ਼ਿਆਦਾਤਰ ਲੂਕਾ ਦੀ ਕਿਤਾਬ ਵਿੱਚੋਂ ਹੀ ਹੁੰਦੀਆਂ ਹਨ। ਕਿੰਨਾ ਮਜ਼ੇਦਾਰ ਨਾ! ਲੂਕਾ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਵੀ ਯਿਸੂ ਦੀਆਂ ਕਹਾਣੀਆਂ ਸਾਂਝੀਆਂ ਕਰ ਸਕਦੇ ਹਾਂ। ਉਹ ਜਿਵੇਂ ਇੱਕ ਪੱਤਰਕਾਰ ਸੀ ਜੋ ਸੱਚ ਅਤੇ ਪਿਆਰ ਦੀਆਂ ਖਬਰਾਂ ਲਿਖਦਾ ਸੀ। ਉਸ ਦੀ ਹਿੰਮਤ ਅਤੇ ਪਿਆਰ ਸਾਨੂੰ ਦਿਖਾਉਂਦੇ ਹਨ ਕਿ ਅਸੀਂ ਵੀ ਆਪਣੇ ਦੋਸਤਾਂ ਨਾਲ ਚੰਗੀਆਂ ਗੱਲਾਂ ਸਾਂਝੀਆਂ ਕਰ ਸਕਦੇ ਹਾਂ, ਜਿਵੇਂ ਕਿ ਯਿਸੂ ਦੇ ਪਿਆਰ ਬਾਰੇ। ਮੈਂ ਤੁਹਾਨੂੰ ਆਪਣੀ ਇੱਕ ਛੋਟੀ ਜਿਹੀ ਕਹਾਣੀ ਦੱਸਦੀ ਹਾਂ। ਮੈਂ ਆਪਣੇ ਛੋਟੇ ਭਰਾ ਨੂੰ ਉਦਾਸ ਦੇਖਿਆ। ਮੈਂ ਉਸ ਨੂੰ ਇੱਕ ਕਹਾਣੀ ਸੁਣਾਈ, ਮੈਂ ਜੋ ਸਕੂਲ ਵਿੱਚੋਂ ਸੈਂਟ ਲੂਕਾ ਦੀ ਕਿਤਾਬ ਬਾਰੇ ਸਿੱਖੀ ਸੀ। ਉਹ ਮੁਸਕਰਾ ਪਿਆ ਅਤੇ ਯਿਸੂ ਬਹੁਤ ਚੰਗਾ ਹੈ। ਮੈਨੂੰ ਲੱਗਦਾ ਹੈ ਸੈਂਟ ਲੂਕਾ ਸਵਰਗ ਵਿੱਚ ਮੇਰੇ ਲਈ ਖੁਸ਼ ਹੈ ਕਿਉਂਕਿ ਮੈਂ ਉਸ ਦੀ ਕਹਾਣੀ ਸਾਂਝੀ ਕੀਤੀ। ਸੈਂਟ ਲੂਕਾ ਸਾਨੂੰ ਸਿਖਾਉਂਦਾ ਹੈ ਕਿ ਅਸੀਂ ਵੀ ਯਿਸੂ ਦੀਆਂ ਕਹਾਣੀਆਂ ਸਾਂਝੀਆਂ ਕਰ ਸਕਦੇ ਹਾਂ। ਮੁਸਕਰਾਈਏ ਅਤੇ ਯਿਸੂ ਦੀਆਂ ਖੁਸ਼ੀਆਂ ਨਾਲ ਸਾਂਝਾ ਕਰੀਏ। ਸੈਂਟ ਲੂਕਾ ਸਵਰਗ ਵਿੱਚ ਸਾਡੇ ਲਈ ਤਾੜੀਆਂ ਵਜਾ ਰਿਹਾ ਹੈ ਅਤੇ ਉਹ ਕਹਿ ਰਿਹਾ ਹੈ, ਤੁਸੀਂ ਯਿਸੂ ਦੇ ਸੁੰਦਰ ਕਹਾਣੀਆਂ ਦੇ ਸਟਾਰ ਹੋ। ਧੰਨਵਾਦ ਅਤੇ ਸੈਂਟ ਲੂਕਾ ਦਾ ਦਿਨ ਮੁਬਾਰਕ। ਸਾਡਾ ਦਿਨ ਯਿਸੂ ਦੀਆਂ ਕਹਾਣੀਆਂ ਨਾਲ ਚਮਕਣਾ।